ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋਗੇ। Welcome back to new vlog. ਤੇ ਵਲੌਗ ਦੀ ਸ਼ੁਰੂਆਤ ਕਰ ਲਈਏ। ਟਾਈਮ ਹੋ ਗਿਆ 6:30 ਵਜੇ ਦਾ, 6:30 ਵਜੇ ਚੱਲੇ ਹੋਣੇ ਆ। ਤੇ ਇੱਧਰ ਆਪਣੀ ਕੰਵਲ ਮੈਡਮ ਨਾਲ ਮਿਲਾਓ, ਦਿਖ ਰਹੀ ਹੈ। ਤੇ ਕੰਵਲ ਮੈਡਮ, ਕੰਵਲ ਵੀ ਹੁਣ ਮੈਡਮ ਹੀ ਬਣ ਚੁੱਕੀ ਹੈ ਤੇ ਮੈਡਮ ਹੀ ਕਿਹਾ ਕਰੋ ਇਹਨੂੰ, ਕੰਵਲ ਮੈਡਮ।
ਹੂੰ।
ਸਹੀ ਗੱਲ।
ਤੇ ਕੰਵਲ ਮੈਡਮ ਜੀ ਆ ਚੁੱਕੇ ਨੇ ਤੇ ਕੰਮਕਾਰ ਕੰਵਲ ਨੇ ਕਰ ਲਿਆ ਵਾ। ਆਪਾਂ ਇੱਕਦਮ 6:30 ਵਜੇ ਪੂਰੇ ਵਿਹਲੇ ਹੋ ਗਏ, ਕੰਮ ਇੱਕਦਮ ਸਾਫ ਸਫਾਈ ਹੋ ਗਈ ਆ, ਚਾਹ ਵੀ ਪੀ ਲਈ ਆ ਤੇ ਹੁਣ ਕੰਵਲ ਚੱਲੀ ਆ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਪਹਿਲਾਂ ਮਿਲਾ ਦਈਏ। ਕਹਿਣਾ ਚਾਹੋਗੇ ਤੁਸੀਂ?
ਮੈਡਮ ਤੇ ਵਾਕਈ ਬਣ ਹੀ ਗਏ, ਮੈਨੂੰ ਤਾਂ ਯਕੀਨ ਨਹੀਂ ਹੁੰਦਾ।
ਹੂੰ
ਕੱਲ ਪਰਸੋਂ ਡੈਡੀ ਕਹਿੰਦੇ, ਨਹੀਂ ਕੱਲ ਕਹਿੰਦੇ ਕਿੱਦਾਂ ਦੇ ਲੰਘਣ ਦਾ ਦਿਨ, ਕਿੱਦਾਂ ਕੰਮ ਵਧੀਆ।
ਹੂੰ
ਮੈਂ ਕਿਹਾ ਡੈਡੀ ਮੈਨੂੰ ਤੇ ਯਕੀਨ ਨਹੀਂ ਹੁੰਦਾ ਕਿ ਪੋਚੇ ਮਾਰਦੇ ਮਾਰਦੇ ਅਗਲੇ ਦੇ ਗੱਲੇ ਤੇ ਪੈ ਜਾਣਗੇ। ਮੈਂ ਕਿਹਾ ਜਾ ਕੇ ਜਦੋਂ ਉੱਥੇ ਨੋਟ ਐ ਹਿਸਾਬ ਕਿਤਾਬ ਦੇਈਦਾ, ਨੋਟ ਕਰੀਦਾ, ਫਿਰ ਬਣਾ ਕੇ ਗੱਡੀਆਂ ਐ ਰੱਖੀ ਦੀਆਂ ਵਾ, ਤੇ ਮੈਂ ਕਿਹਾ ਸ਼ਾਮਾਂ ਵਾਲੀ ਫੀਲਿੰਗ ਆਉਂਦੀ ਆ ਤੇ।
ਹੂੰ ਤੇ ਕੰਵਲ ਨੂੰ ਰਿਸੈਪਸ਼ਨ ਤੇ ਜੌਬ ਮਿਲੀ ਆ ਤੇ ਉੱਥੇ ਤੁਹਾਨੂੰ ਪਤਾ ਹਿਸਾਬ ਕਿਤਾਬ ਦਾ ਹੁੰਦਾ ਵਾ। ਤੇ ਕੰਵਲ ਕਹਿੰਦੀ ਮੈਂ ਫੁੱਲੀ ਨਹੀਂ ਸਮਾਉਂਦੀ, ਮੈਂ ਥੋੜੇ ਦਿਨ ਉੱਡਣਾ ਖਲੋ ਜਾ, ਹੌਲੀ ਹੌਲੀ ਉੱਡੀਦਾ ਹੁੰਦਾ, ਮੁੜ ਕੇ ਨਾ ਹੋਵੇ ਕੰਮ ਕੱਢੇ ਜਾਣਾ।
ਹਾਂ, ਉਹ ਮੁੰਡਾ ਤੇ ਉਹਨੂੰ ਬੜਾ ਤੰਗ ਕਰਦੀ।
ਹਾਂ, ਕਹਿੰਦੇ ਹੁੰਦੇ ਨਾ ਬੰਦੇ ਨੂੰ।
ਕੱਲ ਮੈਂ ਉਹਨੂੰ ਮੈਂ ਕਿਹਾ ਜਾ ਮੇਰੇ ਲਈ ਪਾਣੀ ਲੈ ਕੇ ਆ ਪੀਣ ਨੂੰ, ਕਿ ਮੈਂ ਉਧਰ ਲੈਂਦੀ ਹਾਂ।
ਹੂੰ ਹੂੰ
ਤੇ ਮੈਨੂੰ ਕਹਿੰਦਾ ਮੈਡਮ ਮੈਂ ਵੀ ਕੰਮ ਕਰਨ ਦਿਆ ਵਾਂ। ਮੈਂ ਕਿਹਾ ਸ਼ਾਹ ਬੰਦੇ ਅਸੀਂ, ਜਾਓ ਪਾਣੀ ਲੈ ਕੇ ਆਓ।
ਹੂੰ ਤੇ
ਬੜਾ ਹਾਸਾ ਮਜ਼ਾਕ ਚਲੋ ਚੱਲਦਾ ਰਹਿੰਦਾ। ਬੜਾ ਬਹੁਤ ਵਧੀਆ ਸਟਾਫ ਦਾ, ਜਿੰਨਾ ਵੀ ਸਟਾਫ ਆ ਨਾ ਮੇਰੇ ਨਾਲ, ਦੋ ਹੀ ਤੇ ਜਾਣੇ ਹੈਗੇ ਆ, ਦੋਵਾਂ ਦਾ ਸੁਭਾਅ ਬਹੁਤ ਵਧੀਆ, ਇੱਕਦਮ ਹੱਸਣ ਖੇਡਣ ਵਾਲਾ।
ਹੂੰ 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 ਚਲੋ ਵਧੀਆ ਜੀ। ਚਾਹ ਪਾਣੀ ਪੀ ਲਿਆ ਵਾ ਤੇ ਹੁਣ ਕੰਵਲ ਨੇ ਜਾਣਾ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਵਲੌਗ 'ਚ ਥੋੜਾ ਜਿਹਾ ਮਿਲਾ ਦਈਏ। ਤੇ ਆਪਾਂ ਖਾਂਦੇ ਸੀ ਬਿਸਕੁਟ ਚਾਹ ਦੇ ਨਾਲ, 10 ਵਾਲਾ ਪੈਕਟ ਲਿਆਂਦਾ ਤੇ ਆ ਕੋਈ ਆਂਦਾ ਹੋਊਗਾ 10 ਰੁਪਏ।
ਆਹੋ,
ਅੱਜ ਕੱਲ 10 ਰੁਪਏ ਦੀ ਕਦਰ ਜਿਹੜੀ 1 ਰੁਪਏ ਤੋਂ ਵੀ ਥੱਲੇ ਆ ਗਈ, ਚਵਾਨੀ ਤੇ ਰਹਿ ਗਈ।
ਸਹੀ ਗੱਲ।
ਏਦਾਂ ਹੀ ਬੰਦਾ ਜਿੱਥੋਂ ਪੈਸਾ ਉਹਦੀ ਕਦਰ ਆਸਮਾਨ ਤੇ, ਜਿੱਥੋਂ ਪੈਸਾ ਨਹੀਂ ਆ ਤੇ ਉਹਨੂੰ ਕੋਈ ਪੁੱਛਦਾ ਨਹੀਂ। ਜੇ ਉਹ ਗੱਲ ਹੀ ਹੋਈ, ਉਹ ਧੇਲੀ ਦੇ ਬਰਾਬਰ ਹੋਈ ਪਈ ਗੱਲ।
ਉਹ ਧੇਲੀ ਦੇ ਬਰਾਬਰ ਹੁੰਦੀ।
ਤੇ ਆਹ ਕੰਮ ਹੁੰਦਾ ਵਾ, ਜੇ ਆਪਾਂ ਕੰਮ ਕਰਾਂਗੇ, ਮਿਹਨਤ ਕਰਾਂਗੇ, ਪੈਸਾ ਕਮਾਵਾਂਗੇ ਤੇ ਕਦਰ ਆਪਣੀ ਫੇਰ ਹੀ ਆ, ਹਨਾ। ਤੇ ਜੇ ਆਪਾਂ ਨਿਕੰਮੇ ਵਿਹਲੇ ਨਲੱਠੇ ਨਖੱਟੂ ਬੈਠੇ ਰਵਾਂਗੇ, ਨਿਠੱਲੇ ਬੈਠੇ ਰਵਾਂਗੇ ਤੇ ਫਿਰ ਆਪਣੀ ਕਦਰ ਇੱਕ ਧੇਲੀ ਜਿੰਨੀ ਵੀ ਨਹੀਂ ਹੈਗੀ।
ਚਲੋ ਨਹੀਂ ਥੱਲੇ।
ਤੇ ਚੱਲ ਠੀਕ ਆ, ਓਕੇ ਜੇ ਆ ਗਈ ਟਾਈਮ ਨਾ ਆ ਜੀ।
ਚਲੋ ਬਾਏ।
ਤੇ ਚਾਹ ਪਾਣੀ ਆਪਾਂ ਪੀ ਲਿਆ ਵਾ। ਪ੍ਰਭ ਦਾ ਵੀ ਟਿਫਨ ਮੈਂ ਰੈਡੀ, ਕਿੱਡੇ ਡਰੀ, ਪ੍ਰਭ ਦਾ ਵੀ ਟਿਫਨ ਮੈਂ ਰੈਡੀ ਕਰਕੇ ਰੱਖਤਾ ਵਾ ਤੇ ਆਲਮੋਸਟ ਸਾਰੀ ਸਾਫ ਸਫਾਈ ਹੋ ਗਈ ਆ। ਤੇ ਹੁਣ ਪ੍ਰਭ 5 ਰੁਪਈਆਂ ਵਾਲੇ ਬਿਸਕੁਟ ਦਾ ਪੈਕਟ ਦਿਖਾ ਆ। ਤੇ ਫਿਰ ਵੀ ਹੈਗਾ 10 ਵਾਲਾ। ਹਾਂ, ਤੇ ਅਸਲੋਂ ਹੀ ਨਿਕੰਮਾ ਫਿਰ ਓਰੀਓ ਹੈ। ਵੇਖੀ ਕਿੰਨੇ ਹੁੰਦੇ ਆ ਹੈ।
ਮੇਰੀ ਉਂਗਲ ਜਿੱਡਾ ਜੇ।
ਇਹ 'ਚ 5।
ਇਹ 'ਚ ਸਿਰਫ 5 ਦਹਾਂ ਵਾਲੇ ਬਿਸਕੁਟ ਆ ਹੋ ਗਈ ਜੀ ਅੱਜ ਕੱਲ। ਜਦੋਂ ਸਾਡਾ ਟਾਈਮ ਹੁੰਦਾ ਸੀ ਨਾ, ਉਦੋਂ ਦਸਾਂ ਤੁਸੀਂ ਵੇਖਿਆ ਹੀ ਦਸਾਂ ਵਾਲਾ ਬਿਸਕੁਟ ਜਿਹੜਾ ਐਡਾ ਹੁੰਦਾ ਸੀ, ਐਡਾ ਪਾਰਲੇ ਜੀ ਵੀ ਐਡਾ, ਪਾਰਲੇ ਜੀ ਵੇਖਿਆ ਤੁਸੀਂ ਕਿੱਡਾ ਵੱਡਾ ਹੁੰਦਾ ਸੀਗਾ ਤੇ ਕਿੰਨਾ ਚੌੜਾ ਹੁੰਦਾ ਸੀ। ਹੁਣ ਪਾਰਲੇ ਜੀ ਬਿਸਕੁਟ ਸਿਰਫ ਚੌੜਾਈ 'ਚ ਇੰਨਾ ਰਹਿ ਗਿਆ ਤੇ ਲੰਬਾਈ 'ਚ ਇੰਨਾ ਆ ਗਿਆ। ਇੰਨੀ ਮਤਲਬ ਕਿ ਦਿਨੋਂ ਦਿਨ ਮਹਿੰਗਾਈ ਹੁੰਦੀ ਜਾਂਦੀ, ਮਹਿੰਗਾਈ ਦੇ ਨਾਲ ਚੀਜ਼ਾਂ ਦੀ ਜਿਹੜੀ ਹੈ ਨਾ ਉਹ ਵੈਲਿਊ ਬਿਲਕੁਲ ਖਤਮ ਹੁੰਦੀ ਜਾਂਦੀ ਆ। 100 ਰੁਪਈਆ 10 ਰੁਪਈਏ ਦੇ ਬਰਾਬਰ, 10 ਰੁਪਈਏ ਚਵਾਨੀ ਦੇ ਬਰਾਬਰ ਆ ਹੋ ਗਿਆ, ਤੇ 500 ਰੁਪਈਆ 100 ਰੁਪਈਏ ਦੇ ਬਰਾਬਰ ਆਹ ਕੰਮ ਹੋਇਆ ਪਿਆ ਜੀ। ਤੇ
ਟਾਈਮ ਹੋ ਗਿਆ 10 ਵਜੇ ਦਾ ਤੇ ਮੈਂ ਇੱਕ ਬੋਟਮ ਜਿਹੜੀ ਸਟਿਚ ਕਰਕੇ ਰੱਖ ਦਿੱਤੀ ਹੋਈ ਹੈ ਤੇ ਮੇਰਾ ਸਿਰਫ ਇੱਕ ਜੈਂਪਰ ਰਹਿ ਗਿਆ ਥੋੜ੍ਹਾ ਜਿਹਾ ਸਟਿਚ ਕਰਨ ਵਾਲਾ। ਤੇ ਦੇਖੋ ਕਿੰਨੇ ਵਧੀਆ ਮੈਂ ਇਹਦੇ ਜਿਹੜੇ ਆ ਪੌਂਚੇ ਬਣਾਏ ਆ। ਤੇ ਹੁਣ ਆਪਾਂ ਜਗਰੂਪ ਦੀ ਵੇਟ ਕਰਦੇ ਹਾਂ, ਜਗਰੂਪ ਅਜੇ ਆਏ ਨਹੀਂ ਤੇ ਮੈਂ ਪਾਣੀ ਦੀ ਇੱਕ ਬੋਤਲ ਭਰ ਕੇ ਵੀ ਲਾਗੇ ਰੱਖ ਲਈ, ਪਿਆਸ ਲੱਗ ਜਾਂਦੀ ਫਿਰ ਨਾ ਉੱਠਣ ਤੋਂ ਆਲਸ ਆਉਂਦਾ। ਤੇ ਆਖੀ ਦਾ ਜਿਹੜਾ ਕੰਮ ਕਰਨ ਦਾ ਉਹ ਕਰ ਹੀ ਲਈ ਹੁੰਦਾ ਨਾ, ਆਖੀ ਦਾ ਜਿਹੜਾ ਕੰਮ ਕਰਨ ਦਾ ਉਹਨੂੰ ਕਰ ਹੀ ਲਈਏ ਤੇ ਆਲਸ ਜਿਹਾ ਆਉਂਦਾ, ਉੱਠਣ ਨੂੰ ਦਿਲ ਨਹੀਂ ਕਰਦਾ। ਤੇ ਮੈਂ ਇੱਕਦਮ ਰੈਡੀ ਸ਼ੈਡੀ ਹੋ ਗਈ ਹਾਂ ਤੇ ਨਹਾ ਤੁਹਾਨੂੰ ਪਤਾ ਆਪਾਂ ਟਾਈਮ ਨਾਲ ਹੀ ਲਈਦਾ ਵਾ। ਤੇ ਮੈਨੂੰ ਇਹ ਸੀਗਾ ਕਿ ਮੈਂ ਸੂਟ ਸਟਿਚ ਕਰਕੇ ਰੱਖਣਾ ਵਾ ਤੇ ਮੈਂ ਸੂਟ ਸਟਿਚ ਕਰਦਾ ਅੱਜ ਸ਼ਾਮ ਨੂੰ, ਅੱਜ ਉਹਨਾਂ ਨੂੰ ਆਪਾਂ ਨੂੰ ਦੇਣਾ ਵਾ। ਤੇ ਹੁਣ ਆਪਾਂ ਜੈਂਪਰ ਵੀ ਆਲਮੋਸਟ ਸਟਿਚ ਹੋ ਹੀ ਗਿਆ, ਥੋੜ੍ਹਾ ਸਟਿਚ ਕਰਨ ਵਾਲਾ ਹੈ। ਤੇ ਕੱਲ੍ਹ ਆਹ ਵਾਲਾ ਮੇਰਾ ਨੇਲ ਟੁੱਟ ਗਿਆ ਇਹਦੇ ਤੇ ਬਾਅਦ 'ਚੋਂ, ਤੇ ਸਿੰਮੀ ਬਾਹਰ ਭੌਂਕਦੀ ਪਈ ਆ ਤੇ।
ਲਓ ਗਾਇਸ, ਹੁਣ ਆਪਾਂ ਖਾਈਏ ਰੋਟੀ, ਇੱਕ ਕਰੇਲਾ ਤੇ ਨਾਲ ਇੱਕੋ ਰੋਟੀ ਖਾਣੀ ਮੈਂ ਇਸ ਟਾਈਮ। ਮੈਂ ਹੁਣ ਇੱਕ ਰੋਟੀ ਕਰਦੀ, ਮੈਂ ਰਾਤ ਨੂੰ ਵੀ ਇੱਕ ਰੋਟੀ ਕਰਦੀ। ਹੁਣ ਆਪਾਂ ਫੁੱਲ ਡਾਈਟਿੰਗ ਤੇ ਤੁਰ ਪਏ ਹਾਂ ਤੇ ਚਾਹ ਆਪਾਂ ਪੀਆ ਕਰਨੀ ਗੁੜ ਵਾਲੀ। ਤੇ ਜਿਨ੍ਹਾਂ ਨੂੰ ਨਹੀਂ ਅਸਰ ਹੁੰਦਾ ਉਹਨਾਂ ਨੂੰ ਆਪਾਂ ਕੁਛ ਨਹੀਂ ਕਹਿਣਾ, ਭਾਵੇਂ ਕਰਨ ਭਾਵੇਂ ਨਾ ਕਰਨ, ਕਿਉਂਕਿ ਸਿਹਤ ਆਪੋ ਆਪਣੀ, ਖਿਆਲ ਵੀ ਆਪੋ ਆਪਣਾ, ਬਾਅਦ ਵਿੱਚ ਕੋਈ ਕਿਸੇ ਨੂੰ ਨਹੀਂ ਪੁੱਛਦਾ।
ਆਪਾਂ ਤੇ ਭਾਈ ਉਹਨਾਂ ਆਪਾਂ ਭਾਈ ਆ ਉਹ ਪੁੱਛਣਾ ਪੁੱਛਣਾ, ਉਹ ਮਗਰ ਕਿਸੇ ਨੇ ਵੇਖਣਾ ਹੋਣਾ ਵੀ ਕੌਣ ਪੁੱਛਣ ਡਿਆ ਤੇ ਕੌਣ ਨਹੀਂ ਪੁੱਛਣ ਡਿਆ।
ਉਹੀ ਤੇ ਗੱਲ ਹੈ ਨਾ, ਮਗਰ ਕਿਸੇ ਨੇ ਵੇਖਣ ਨਹੀਂ ਨਾ ਹੋਣਾ।
ਹਾਂ, ਤਾਂ ਹੀ ਤਾਂ ਰੋਟੀਆਂ ਖਾਈ ਜਾਂਦੀਆਂ। ਅੱਛਾ, ਰੋਟੀ ਜਿਹੜੀ ਭੁੱਖ ਨਹੀਂ ਉਨੀ ਤੇ ਖਾਣੀ ਪੈਂਦੀ ਆ। ਚਾਰ ਪੰਜ ਫੁਲਕੇ ਆਦਮੀ ਨੂੰ ਕੁਛ ਨਹੀਂ ਗਏ, ਕੋਈ ਜ਼ਿਆਦਾ ਨਹੀਂ ਗਏ, ਉਹ ਵੀ ਦੋ ਟਾਈਮ ਮਤਲਬ।
ਭੁੱਖ ਸਿਰਫ ਰੋਟੀ ਨਾਲ ਨਹੀਂ ਪੂਰੀ ਹੁੰਦੀ, ਹੋਰ ਵੀ ਵਾਧੂ ਚੀਜ਼ਾਂ ਦੁਨੀਆ ਤੇ ਖਾਣ ਵਾਸਤੇ।
ਪਰ ਚੁਆਇਸ ਹੁੰਦੀ ਹੈ ਨਾ ਆਪਣੀ।
ਉਹ ਆਪੋ ਆਪਣੀ ਚੋਇਸ ਹੁੰਦੀ ਗੱਲ ਤੇ ਆ।
ਅੱਛਾ, ਦੁਨੀਆ ਦੀਆਂ ਜਿੰਨੀਆਂ ਮਰਜ਼ੀਆਂ ਚੀਜ਼ਾਂ ਖਾ ਲਈਏ ਪਰ ਭੁੱਖ ਨਹੀਂ ਮਿਟਦੀ, ਭੁੱਖ ਰੋਟੀ ਦੇ ਨਾਲ ਹੀ।
ਮਿਟਦੀ ਆ, ਮੰਨਦੇ ਰੋਟੀ ਨਾਲ ਮਿਟਦੀ ਆ, ਪਰ ਰੋਟੀ ਨਾਲ ਮੋਟਾਪਾ ਪਤਾ ਕਿੰਨਾ ਆਉਂਦਾ?
ਮੋਟਾਪਾ ਜਿਹਨੂੰ ਆਉਣਾ ਉਹਨੂੰ ਉਤਰਾ ਵੀ ਆਈ ਜਾਣਾ। ਇਹ ਮੰਨਣ ਦੀ ਗੱਲ, ਇਹ 'ਚ ਗੱਲ ਮੰਨਣ ਵਾਲੀ ਹੈ ਹੀ ਕੋਈ।
ਮੰਨਣੀ ਨਹੀਂ ਕਿਸੇ ਦੀ, ਮੰਨਣੀ ਨਹੀਂ ਕਿਸੇ ਦੀ, ਸੁਣਨੀ ਨਹੀਂ ਕਿਸੇ ਦੀ, ਸੁਣਨੀ ਨਹੀਂ ਕਿਸੇ ਦੀ ਗਾਇਸ।
ਹਾਂ, ਸੁਣਨੀ ਨਹੀਂ ਕਿਸੇ ਦੀ।
ਚਲੋ ਕਹਿੰਦੇ ਨੇ ਨਾ, ਸਿਹਤ ਆਪਣੀ ਤੇ ਸੰਭਾਲ ਵੀ ਆਪਣੀ, ਸਿਹਤ ਨੂੰ ਸੰਭਾਲ ਕੇ ਰੱਖਣਾ ਪੈਣਾ ਇਸ ਕਰਕੇ।
ਬਸ ਮੈਂ ਵੀ ਜਿਹਨੂੰ ਸੰਭਾਲਣ ਦੀ ਲੋੜ ਆ ਉਹ ਸੰਭਾਲੀ ਜਾਵੇ। ਆਪਾਂ ਵੇਖਿਆ, ਆਪਾਂ ਰੋਟੀ ਨਾ ਖਾਈਏ ਆਪਾਂ ਨੂੰ ਆਉਂਦੇ ਚੱਕਰ, ਤੇ ਆਪਾਂ ਖਾਣੀ ਰੋਟੀ, ਹੋਰ ਚੀਜ਼ ਖਾਣੀ ਕੋਈ ਨਹੀਂ। ਸਿੱਧੇ ਸਾਦੇ ਬੰਦੇ ਆ, ਨਾਲੇ ਫਕੀਰ ਨਾਲੇ ਫਕਰ। ਆਪਾਂ ਨੂੰ ਉਹਦੇ ਭੁੱਖਿਆਂ ਚੱਕ।
ਇਹ ਥੋੜ੍ਹਾ ਤੁਹਾਨੂੰ ਕਿਸੇ ਨੇ ਕਿਹਾ ਵੀ ਰੋਟੀ ਛੱਡੋ, ਫਿਰ ਯਾਰ ਆ ਕੇ ਕੰਬੀ ਜਾਂਦੀ ਆ ਵੇ।
ਬਸ ਇਹ ਤਾਂ ਕੰਮਣ ਨਹੀਂ, ਤੂੰ ਰੋਟੀ ਇੱਕ ਖਾਣੀ। ਵੇਖਿਆ ਫਿਰ ਅਜੇ ਇੱਕ ਹੀ ਰੋਟੀ ਖਾਧੀ ਤੂੰ।
ਤਾਂ ਕਰਕੇ ਆ ਕੇ ਕੰਬਣ ਲੱਗ ਪਈ।
ਮੈਂ ਨਾ ਵੇਖੀ ਜਾ ਤੇਰੀ ਅੱਖ ਵੀ,
ਹੌਲੀ ਹੌਲੀ ਹੁੰਦਾ ਕੀ ਤੇਰੇ ਨਾਲ।
ਤੇਰੇ ਹੱਥ ਵੀ ਕੰਬਣੇ ਆ, ਲੱਤਾਂ ਵੀ ਕੰਬਣੀਆਂ ਵਾ।
ਕੋਈ ਚੰਗਾ ਨਾ ਸੋਚੋ ਮੇਰੇ ਬਾਰੇ, ਹਨਾ।
ਮੈਂ ਮਾੜੇ ਬਾਰੇ ਸੋਚਣ ਦੀ ਲੋੜ ਹੀ ਨਹੀਂ, ਆਪੇ ਤੂੰ ਆਪ ਆਪੇ ਸੋਚੀ ਜਾਂਦੀ। ਇਹ ਕਮਜ਼ੋਰੀ ਜਿਹੜੀ ਆ ਭਾਈ, ਐਂ ਹੀ ਹੁੰਦਾ ਵਾ।
ਇਹ ਕਦੀ ਵੀ ਨਹੀਂ ਹੁੰਦਾ ਏਦਾਂ। ਦੇਖੋ ਮੈਂ
ਜਿਹੜੇ ਲੋਕ ਨੇ ਨਾ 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 ਨਾ, ਕੋਈ
ਗਲਤ ਫਹਿਮੀ ਆਪਣੀ। ਮੈਂ ਪਿਛਲੇ ਸਾਲ ਵੀ ਡਾਈਟਿੰਗ ਕੀਤੀ ਸੀ, ਮੇਰੇ ਕਿਤੇ ਹੱਥ ਪੈਰ ਕੰਬੇ। ਮੈਂ ਪਿਛਲੀ ਵਾਰ ਗਰਮੀਆਂ ਦੇ ਵਿੱਚ ਮੈਂ ਨਾ ਪੂਰਾ ਆਪਣਾ 5-7 ਕਿਲੋ weight ਘਟਾਇਆ ਸੀਗਾ, 49 ਤੇ ਆਇਆ ਮੇਰਾ, ਤੇ ਅਜੇ ਵੀ 49 ਤੋਂ ਥੋੜਾ ਜਿਹਾ ਇੱਕ ਕਿਲੋ ਵੱਧ ਆ। ਮੈਂ ਪੂਰਾ ਮੇਨਟੇਨ ਰੱਖਣਾ।
ਉਹ ਵੇਟ ਦਾ ਕੀ ਆ, ਕਦੀ ਘਟ ਗਿਆ ਕੋਈ ਵੱਧ ਗਿਆ, ਪਰ ਰੋਟੀ ਜਿਹੜੀ ਰੋਟੀ ਰੋਟੀ ਆ ਜੀ।
ਰੋਟੀ ਕੋਈ ਇਹ ਨਹੀਂ ਆਂਦਾ ਵੀ ਰੋਟੀ ਖਾਓ ਹੀ ਨਾ, ਖਾਓ,
ਪਰ ਰੋਟੀ ਰੋਜ਼ ਦੀ ਖਾਈਏ,
ਪਰ ਜਿੰਨੀ ਆਪਾਂ ਡਬਲ ਖਾਂਦੇ ਹਾਂ, ਜਿੰਨੀ ਆਪਾਂ ਖਾਂਦੇ ਨਾ, ਉਹਦੀ ਅੱਧ ਕਰੋ।
ਰੋਟੀ ਰੋਜ਼ ਦੀ ਖਾਈਏ ਜੀ, ਨਾ ਡੈਟੀਆਂ ਕਰਕੇ ਭੁੱਖੇ ਮਰੀਏ। ਕੀ
ਗੱਲ ਹੀ ਬਣੀ, ਲੱਸੀ ਹੋ ਗਈ।
ਚੱਲ ਲੱਸੀ ਹੋ ਗਈ, ਫਿਰ ਵੀ ਹੋਈ ਤੇ ਲੱਸੀ ਆ ਨਾ।
ਪਰ ਕਰੇਲੇ ਬੜੇ ਸਵਾਦ ਬਣੇ।
ਤੂੰ ਜਿਹੜੀ ਮੈਂ ਲੱਸੀ ਕੀਤੀ ਉਹ ਕਰੇਲਿਆਂ ਨਾਲ ਪੀ ਲਾ।
ਅਰੇ ਕੁਰਕੁਰੀ ਜੀ ਰੋਟੀ ਖਾ ਕੇ ਖਾਣ, ਮਤਲਬ ਖਾਣ ਦਾ ਮਜ਼ਾ ਕਿਹਨੂੰ ਆਉਂਦਾ ਦੱਸੋ ਮੈਨੂੰ? ਥੋੜਾ ਹੋ ਜਾਂਦਾ। ਮੈਨੂੰ ਰੋਟੀ ਐ ਸਵਾਦ ਲੱਗਦੀ ਜਿਹੜੀ ਕੁਰਕੁਰੀ ਹੋਈ ਹੋਵੇ। ਮੈਂ ਨਾ ਰੋਟੀਆਂ ਪਕਾ ਕੇ ਮਗਰੋਂ ਦੋ ਰੋਟੀਆਂ ਜਿਹੜੀਆਂ ਆਪਣੇ ਤਵੇ ਦੇ ਉੱਪਰ ਰਹਿਣ ਦਿੰਦੀ ਹੁੰਦੀ, ਤੇ ਮਗਰੋਂ ਜਗਰੂਪ ਕਹਿਣਗੇ ਆਪ ਕਿੱਦਾਂ ਰਾੜ ਰਾੜ ਕੇ ਲੈ ਕੇ ਆਈ ਹੈ। ਫਿਰ ਮੇਰੇ ਕਿਚਨ ਕੁਚਨ ਸਾਫ਼ ਕਰ ਜਾਂਦਾ ਕਿ ਜਿਹੜੀਆਂ ਰੋਟੀਆਂ ਨਾ ਐਂ ਕੁਰਕੁਰੀਆਂ ਹੋ ਜਾਂਦੀਆਂ।
ਲਓ ਗਾਇਸ, ਹੁਣ ਆਪਾਂ ਆ ਗਏ ਹਾਂ, ਜਗਰੂਪ ਚਲੇ ਗਏ। ਯਾਰ ਮੇਰੇ ਤੇ ਇੱਕ ਨਾ ਆਹ ਵਾਲੀ ਅੱਖ ਅੱਜ ਪਤਾ ਨਹੀਂ ਕਿਉਂ ਫੜਫੜਾਈ ਜਾ ਰਹੀ ਆ। ਤੇ ਜਗਰੂਪ ਚਲੇ ਗਏ ਬਾਹਰ ਤੇ ਮੈਂ ਹੁਣ ਰਹਿ ਗਈ ਸੀ ਇਕੱਲੀ। ਗੇਟ ਗੂਟ ਚੰਗੀ ਤਰ੍ਹਾਂ ਬੰਦ ਕਰਕੇ ਬਾਹਰ ਵਾਲੇ। ਵੈਸੇ ਸਾਹਮਣੇ ਘਰੇ ਮਿਸਤਰੀ ਲੱਗੇ ਆ, ਪਰ ਕੋਈ ਡਰ ਨਹੀਂ, ਪਰ ਫਿਰ ਵੀ ਮੈਨੂੰ ਹੁੰਦਾ ਕਿ ਮੈਂ ਜਦੋਂ ਦੁਪਹਿਰੇ ਬੈਠਣਾ ਹੁੰਦਾ ਨਾ, ਜਾਂ ਦੁਪਹਿਰੇ ਜਾਂ ਜਦੋਂ ਵੀ ਮੈਂ ਇਕੱਲੀ ਘਰ ਹੁੰਦੀ ਹਾਂ, ਤੇ ਮੈਨੂੰ ਹੁੰਦਾ ਕਿ ਮੈਂ ਸਾਰੇ ਗੇਟ ਬੰਦ ਕਰਕੇ, ਈਵਨ ਕਿ ਅੰਦਰ ਵਾਲਾ ਗੇਟ ਵੀ ਬੰਦ ਕਰਦੀ ਹੁੰਦੀ ਮੈਂ, ਫਿਰ ਬੈਠਦੀ ਹੁੰਦੀ ਹਾਂ, ਕਿਉਂਕਿ ਮੈਨੂੰ ਹੁੰਦਾ ਕਿ ਕਹਿੰਦੇ ਹੁੰਦੇ ਨਾ ਸੁੱਤਾ ਤੇ ਮਰਿਆ ਬਰਾਬਰ ਦਾ ਇੱਕ ਬਰਾਬਰ ਹੁੰਦਾ। ਵੈਸੇ ਗਰਮੀਆਂ 'ਚ ਵੈਸੇ ਤਾਂ ਦਿਨੇ ਐਵੇਂ ਦੀ ਨੀਂਦ ਆਉਂਦੀ ਨਹੀਂ ਹੈਗੀ, ਬਟ ਫਿਰ ਵੀ ਕਈ ਵਾਰ ਹੋ ਸਕਦਾ ਹਨਾ, ਕੋਈ ਪਤਾ ਨਹੀਂ ਹੁੰਦਾ ਕਿਵੇਂ ਦੀ ਨੀਂਦ ਆ ਜੇ। ਤੇ ਇਸ ਕਰਕੇ ਆਪਾਂ ਨਾ ਮੈਂ ਜ਼ਿਆਦਾ ਕੋਸ਼ਿਸ਼ ਕਰਦੀ ਹੁੰਦੀ ਕਿ ਮੈਂ ਗੇਟ ਬੰਦ ਕਰਕੇ ਫਿਰ ਹੀ ਲੰਮੇ ਪਵਾਂ। ਤੇ ਹੁਣ ਸੂਟ ਆਪਾਂ ਸਟਿਚ ਕਰ ਲਿਆ ਸੀ ਤੇ ਬਾਹਰੋਂ ਆਵਾਜ਼ ਆਉਂਦੀ ਪਈ ਹੋਊਗੀ। ਉਹ ਜਿਹੜੇ ਸਾਹਮਣੇ ਘਰੇ ਮਿਸਤਰੀ ਲੱਗੇ ਨਾ, ਤੇ ਉਹਨਾਂ ਦੇ ਕੱਲ੍ਹ ਨੂੰ ਲੈਂਟਰ ਦੀ ਤਿਆਰੀ ਹੁੰਦੀ ਪਈ, ਜਿਹੜਾ ਕਿ ਉੱਪਰ ਵਾਲਾ ਉਹਨਾਂ ਨੇ ਕਮਰਾ ਬਣਾਇਆ ਹੈ ਪੌੜੀਆਂ ਦੇ ਉੱਪਰ ਵਾਸਤੇ, ਤੇ ਉੱਥੇ ਕੱਲ੍ਹ ਨੂੰ ਲੈਂਟਰ ਪੈਣਾ, ਤੇ ਇਸ ਕਰਕੇ ਫਿਰ ਉਹ ਅੱਜ ਲੈਂਟਰ ਵਾਸਤੇ ਪਲੇਟਾਂ ਜਿਹੀਆਂ ਲਗਾਉਂਦੇ ਨੇ। ਤੇ ਹੁਣ ਆਪਾਂ ਹਾਏ ਯਾਰ ਧਾਗਾ ਹੀ ਨਹੀਂ ਪੈਣ ਦਿਆ। ਚਲੋ ਤਾਂ ਯਾਰ ਸੂਟ ਸਟਿਚ ਕਰ ਲਿਆ ਸੀ ਤੇ ਮੈਂ ਕਿਹਾ ਚਲੋ ਮੈਂ ਨਾ ਤਰਪਾਈ ਕਰ ਲਾਂ। ਤੇ ਹੁਣ ਨਾ ਯਾਰ ਗਾਇਸ ਪਤਾ ਨਹੀਂ ਕੀ ਗੱਲ ਹੋਈ ਨਾ, ਮੈਂ ਨਾ ਬਚਪਨ ਤੋਂ ਹੀ ਮਤਲਬ ਕਿ ਲਾ ਲਓ ਕਦੋਂ ਕੁ ਤੋਂ ਮੈਂ ਸੂਟ, ਇੱਕ ਤਾਂ ਸਾਡੇ ਸਬਜ਼ੀਆਂ ਵਾਲੇ ਭਾਈ ਬੜੇ ਆਉਂਦੇ ਆ ਇਸ ਵੇਲੇ ਟਾਈਮ। ਮੈਂ ਨਾ ਮੈਨੂੰ ਲੱਗਦਾ ਕਿ 15-16 ਸਾਲ ਦੀ ਏਜ ਦੇ ਵਿੱਚ ਸੂਟ ਸਟਿਚ ਕਰਨੇ ਜਿਹੜੇ ਸਟਾਰਟ ਕਰ ਦਿੱਤੇ ਸੀਗੇ, ਤੇ ਉਦੋਂ ਦੀ ਮੈਂ ਸੂਟ ਸਟਿਚ ਕੀਤੇ, ਮੈਂ ਇੰਨੇ ਸੂਟ ਸਟਿਚ ਕੀਤੇ ਨਾ, ਇੰਨੇ ਸੂਟ ਕਿ ਬਹੁਤ ਸਮਾਈ ਕੀਤੀ ਮੈਂ ਆਪਣੇ ਘਰ ਦੀ ਵੀ ਤੇ ਬਾਹਰ ਦੀ ਵੀ। ਤੇ ਮੈਰਿਜ ਤੋਂ ਬਾਅਦ ਤੇ ਮੈਂ ਸਭ ਤੋਂ ਪਹਿਲਾਂ ਕੰਮ ਜਿਹੜਾ ਸਟਾਰਟ ਕੀਤਾ ਸੀ ਸਟਿਚਿੰਗ ਦਾ ਹੀ ਕੀਤਾ ਸੀ। ਬਾਅਦ ਵਿੱਚ ਨਾ ਸਟਿਚਿੰਗ ਤੋਂ ਲੋਕ ਮੈਨੂੰ ਬਹੁਤ ਖਰਾਬ ਕਰਦੇ ਰਹੇ ਤੇ ਫਿਰ ਇਸ ਕਰਕੇ ਮੈਂ ਸਟਿਚਿੰਗ ਦਾ ਕੰਮ ਛੱਡ ਦਿੱਤਾ। ਤੇ ਹੁਣ ਨਾਰਮਲੀ ਕਦੀ ਕਦੀ ਹਨਾ ਇੱਕ ਮੇਰੇ ਮਤਲਬ ਕਿ ਬਹੁਤ ਹੀ ਪਿਆਰੇ ਜਿਹਨੂੰ ਕਹਿ ਸਕਦੇ ਹਾਂ, ਮਤਲਬ ਕਿ ਬਹੁਤ ਮੈਨੂੰ ਆਪਾਂ ਨੂੰ ਮਾਣ ਦਿੰਦੇ ਆ, ਮੇਰੇ ਤੋਂ ਟਿਊਸ਼ਨ ਟੀਚ ਕਰਨ ਵਾਸਤੇ ਉਹਨਾਂ ਦੀ ਬੇਟੀ ਆਉਂਦੀ ਆ, ਤੇ ਉਹ ਦੀਦੀ ਮੈਨੂੰ ਨਾ ਬਹੁਤ ਹੀ ਕਹਿੰਦੇ ਆ, ਉਹ ਕਹਿੰਦੇ ਤੁਸੀਂ ਤੁਹਾਡੇ ਸੂਟ ਬਹੁਤ ਮੈਨੂੰ ਵਧੀਆ ਲੱਗਦੇ ਆ ਤੇ ਇਸ ਕਰਕੇ ਤੁਸੀਂ ਮੈਨੂੰ ਸੂਟ ਸਟਿਚ ਕਰਕੇ ਦਿਆ ਕਰੋ ਪਲੀਜ਼। ਤੇ ਉਹਨਾਂ ਦੇ ਜ਼ਿਆਦਾ ਕਹਿਣ ਦਾ ਕਰਕੇ ਮੈਂ ਉਹਨਾਂ ਦਾ ਸੂਟ ਸਟਿਚ ਕਰਨ ਵਾਸਤੇ ਫੜਦੀ ਹੁੰਦੀ, ਅਦਰਵਾਈਜ਼ ਮੈਂ ਸਟਿਚਿੰਗ ਬਿਲਕੁਲ ਨਹੀਂ ਕਰਦੀ, ਸਿਰਫ ਆਪਣੇ ਹੀ ਸੂਟ ਸਟਿਚ ਕਰਦੀ ਹਾਂ। ਤੇ ਹੁੰਦਾ ਨਾ ਕਈ ਜਿਹੜੇ ਤੁਹਾਨੂੰ ਹਨਾ ਪਿਆਰ ਨਾਲ ਇੰਨਾ ਕਵੇ ਹਨਾ, ਤੇ ਫਿਰ ਉਹਨਾਂ ਨੂੰ ਮਨਾ ਵੀ ਨਹੀਂ ਕੀਤਾ ਜਾਂਦਾ। ਤੇ ਇੱਕ ਦੋ ਵੈਸੇ ਵਾਰੀ ਵੈਸੇ ਮੈਂ ਉਹਨਾਂ ਨੂੰ ਮਨਾ ਵੀ ਕੀਤਾ, ਪਰ ਮੈਨੂੰ ਚੰਗਾ ਨਹੀਂ ਲੱਗਾ, ਤੇ ਫਿਰ ਮੈਂ ਕਿਹਾ ਚਲੋ ਕੋਈ ਨਹੀਂ। ਹੁਣ ਨਾ ਮੇਰੀ ਲੈਗ ਇੰਨੀ ਦਰਦ ਹੁੰਦੀ ਹੈ ਨਾ ਜਦੋਂ ਮੈਂ ਬੈਠਦੀ ਹਾਂ ਜ਼ਿਆਦਾਤਰ, ਜਾਂ ਜ਼ਿਆਦਾਤਰ ਕੰਮ ਕਰਦੀ ਹਾਂ ਜਾਂ ਜ਼ਿਆਦਾਤਰ ਬੈਠਦੀ ਹਾਂ, ਤੇ ਮੇਰੀ ਨਾ ਜਿਹੜੀ ਲੱਤ 'ਤੇ ਮੈਂ ਚੱਲਣਾ ਹੁੰਦਾ ਨਾ, ਉਹ ਮੇਰੀ ਲੱਤ ਬਹੁਤ ਦਰਦ ਕਰਦੀ ਆ। ਤੇ ਇਸ ਕਰਕੇ ਫਿਰ ਮੈਨੂੰ ਨਾ ਮੈਂ ਜਗਰੂਪ ਨੂੰ ਕਹਿੰਦੀ ਹਾਂ ਕਿ ਮੈਂ ਹੁਣ ਸੂਟ ਬਹੁਤ ਘੱਟ ਹੀ ਸਟਿਚ ਕਰਿਆ ਕਰਨੇ, ਕੋਈ ਮਜਬੂਰੀ ਨੂੰ ਜਦੋਂ ਆਪਣਾ ਹੋਵੇ ਫਿਰ ਹੀ ਕਰਿਆ ਕਰਨਾ। ਤੇ ਹੁਣ ਜਗਰੂਪ ਕਹਿੰਦੇ ਨਹੀਂ ਨਹੀਂ, ਉਹ ਜਗਰੂਪ ਤੇ ਮੈਨੂੰ ਕਹਿੰਦੇ ਕਿ ਹਾਂ ਰਹਿਣ ਦੇ, ਤੇ ਪਰ ਮੈਨੂੰ ਕਹਿੰਦੇ ਹੁੰਦੇ, ਉਹ ਤੇ ਕਹਿੰਦੇ ਹੁੰਦੇ ਵੀ ਤੂੰ ਬਾਹਰੋਂ ਸਵਾ ਲਿਆ ਕਰ ਹਨਾ, ਪਰ ਮੈਨੂੰ ਨਾ ਆਪਣਾ ਸੂਟ ਜਿਹੜਾ ਹੁੰਦਾ ਨਾ, ਮੈਨੂੰ ਆਪ ਹੀ ਸਟਿਚ ਕਰਨਾ ਵਧੀਆ ਲੱਗਦਾ, ਕਿਉਂਕਿ ਬਾਹਰੋਂ ਆਪਾਂ ਨੂੰ ਨਹੀਂ ਚੰਗਾ ਲੱਗਦਾ। ਜਿਹੜਾ ਖੁਦ ਕੰਮ ਕਰਦਾ ਹੋਵੇ ਨਾ, ਉਹਨੂੰ ਬਾਹਰ ਦੇ ਕਿਸੇ ਹੋਰ ਤੋਂ ਕੰਮ ਕਰਾਉਣਾ ਪਸੰਦ ਨਹੀਂ, ਉਹਨੂੰ ਨਹੀਂ ਵਧੀਆ ਲੱਗਦਾ ਨਾ। ਤੇ ਮੈਂ ਇਹਨਾਂ ਨੂੰ ਕਹਿੰਦੀ, ਮੈਂ ਕਿਹਾ ਮੈਂ ਸਿਰਫ ਆਪਣੇ ਸੂਟ ਸਟਿਚ ਕਰਿਆ ਕਰਨੇ, ਬਾਹਰੋਂ ਨਹੀਂ ਕਿਸੇ ਤੋਂ ਵੀ, ਨਾ ਬਾਹਰ ਕਿਸੇ ਦੇ ਕਰਿਆ ਕਰਨੇ, ਨਾ ਮੈਂ ਕਿਸੇ ਤੋਂ ਬਾਹਰ ਮਤਲਬ ਕਿ ਨਾ ਬਾਹਰੋਂ ਫੜਿਆ ਕਰਨੇ ਕਿਸੇ ਦੇ। ਤੇ ਕਹਿੰਦੇ ਉਹਨਾਂ ਨੇ ਸ਼ੁਰੂ ਤੋਂ ਹੈ ਨਾ, ਮੇਰੇ ਹਸਬੈਂਡ ਦੀ ਇਹ ਪੱਕੀ ਆਦਤ ਆ ਕਿ ਉਹਨਾਂ ਨੇ ਮੈਨੂੰ ਕਹਿਣਾ ਕਿ ਜੋ ਤੇਰਾ ਦਿਲ ਕਰਦਾ ਕਰ, ਠੀਕ ਆ, ਜਿਹੜਾ ਕੰਮ ਕਰਨ ਨੂੰ ਤੇਰਾ ਦਿਲ ਕਰਦਾ ਕਰ ਲੈ, ਨਹੀਂ ਕਰਦਾ ਨਾ ਕਰ, ਠੀਕ ਆ। ਤੇ ਇੱਦਾਂ ਕਰਕੇ ਮਤਲਬ ਕਿ ਉਹਨਾਂ ਨੇ ਹੁੰਦਾ ਹੈ ਨਾ, ਹਸਬੈਂਡ ਵਾਈਫ ਵਿੱਚ ਇਹੋ ਜਿਹੀ ਅੰਡਰਸਟੈਂਡਿੰਗ ਹੁੰਦੀ ਹੈ, ਜੇ ਆਪਾਂ ਇੱਕ ਦੂਜੇ ਦਾ ਸਾਥ ਦੇਵਾਂਗੇ ਤੇ ਫਿਰ ਹੀ ਹੈ ਨਾ ਲਾਈਫ ਚੱਲਦੀ ਹੈ। ਤੇ ਹੁਣ ਮੈਂ ਨਾ ਜਦੋਂ ਕੰਮ ਕਰਕੇ ਆਉਂਦੀ ਹਾਂ ਨਾ, ਤੇ ਮੇਰੀ ਲੱਤ ਇੰਨੀ ਦਰਦ ਹੁੰਦੀ ਹੈ ਨਾ, ਤੇ ਕਈ ਵਾਰ ਨਾ ਮੇਰੇ ਪੈਰ 'ਤੇ ਭਾਰ ਹੀ ਨਹੀਂ ਪੈਂਦਾ। ਹੁਣ ਦੇਖੋ, ਮੈਨੂੰ ਇਹ ਬੜੀ ਪਤਾ ਨਹੀਂ ਗੰਦੀ ਆਦਤ ਕਿ ਚੰਗੀ ਆਦਤ ਕਿ ਮੈਂ ਘਰ ਦੇ ਵਿੱਚ ਇੱਕ ਵੀ ਖਲਾਰਾ ਨਹੀਂ ਰਹਿਣ ਦੇਣਾ। ਨਿੱਕੀ ਨਿੱਕੀ ਚੀਜ਼ ਆਪੋ ਆਪਣੀ ਜਗ੍ਹਾ 'ਤੇ ਹੋਣੀ ਚਾਹੀਦੀ ਆ। ਮੈਨੂੰ ਇੰਨਾ ਖਿਝ ਚੜ੍ਹਦੀ ਆ ਕਿ ਇਹ ਚੀਜ਼ ਇੱਥੇ ਕਿਉਂ ਪਈ ਆ, ਉੱਥੇ ਕਿਉਂ ਪਈ ਆ। ਤੇ ਮੈਂ ਦੇਖਦੀ ਹੁੰਦੀ ਕਿ ਚੰਗੀਆਂ ਭਲੀਆਂ ਲੇਡੀਜ਼ ਜਿਹੜੀਆਂ ਨਾ, ਉਹਨਾਂ ਦੇ ਘਰੇ ਜਾ ਕੇ ਦੇਖੋ ਕਿਤੇ ਇੰਨਾ ਖਲਾਰਾ ਪਿਆ ਹੁੰਦਾ ਨਾ ਕਿ ਬਹਿਣ ਨੂੰ ਉਹਦੇ ਦਿਲ ਨਹੀਂ ਕਰਦਾ ਹੁੰਦਾ। ਤੇ ਤੁਸੀਂ ਸਾਡੇ ਘਰ ਆ ਕੇ ਵੇਖੋ। ਇੱਕ ਦੋ ਵਾਰੀ ਤੇ ਇਸ ਗੱਲ ਤੋਂ ਮੇਰੀ ਜਿਹੜੀ ਆ ਉਹ ਕਹਿੰਦੇ ਤਾਰੀਫ ਵੀ ਹੋਈ ਆ। ਇੱਕ ਵਾਰੀ ਸਾਡੇ ਘਰ ਇੱਕ ਗੈਸਟ ਆ ਗਏ ਤੇ ਉਹਨਾਂ ਮੈਂ ਕਿਚਨ ਦੇ ਵਿੱਚ ਹੀ, ਉਹ ਕਹਿਣ ਡਏ, ਕਹਿੰਦੇ ਸੀ, ਆਹ ਵੇਖ ਲਓ, ਤੁਹਾਡੇ ਨਾਲੋਂ ਚੰਗੀ, ਤੁਸੀਂ ਚੰਗੀਆਂ ਭਲੀਆਂ ਹੋ ਕੇ ਇੰਨੇ ਘਰ 'ਚ ਖਲਾਰੇ ਪਾਈ ਰੱਖਦੀਆਂ ਜੇ, ਉਹਦੇ ਘਰ ਕਿਤੇ ਇੱਕ ਵੀ ਚੀਜ਼ ਥੱਲੇ ਡਿੱਗੀ ਦਿਖਦੀ ਆ, ਇੱਕ ਵੀ ਚੀਜ਼ ਇੱਧਰ ਉੱਧਰ ਪਈ ਦਿਖਦੀ ਆ? ਨਹੀਂ, ਇੱਦਾਂ ਫਿਰ ਹੈ ਨਾ ਆਪਣੇ ਆਪ ਨੂੰ ਵਧੀਆ ਫੀਲ ਹੁੰਦਾ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਸਫਾਈ ਸਭ ਤੋਂ ਮੇਨ ਚੀਜ਼ ਹੈ, ਹੈ ਨਾ। ਤੇ ਇਸ ਕਰਕੇ ਮੈਂ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ, ਹੁਣ ਮੈਂ ਸੂਟ ਦੀ ਤਰਪਾਈ ਕਰ ਲਾਂ। ਤੇ ਇਹ ਗੱਲ ਦੀ ਪਤਾ ਨਹੀਂ ਮੈਂ ਮਾਣ ਕਰਾਂ ਜਾਂ ਫਿਰ ਜਿੱਦਾਂ ਵੀ ਸਮਝ ਲਓ ਨਾ, ਵਧੀਆ ਲੱਗਦਾ। ਪਰ ਮੈਨੂੰ ਇਹ ਕਿ ਭਾਵੇਂ ਮੇਰੇ ਤੋਂ ਹੁੰਦਾ ਭਾਵੇਂ ਨਹੀਂ ਹੁੰਦਾ, ਪਰ ਮੈਂ ਘਰ ਚੰਡ ਕੇ ਰੱਖਣਾ ਇੱਕਦਮ, ਹੈ ਨਾ। ਤੇ ਉਹਦੇ ਨਾਲ ਭਾਵੇਂ ਸਾਡੀ ਦੋਵਾਂ ਜੀਆਂ ਦੀ ਲੜਾਈ ਹੋ ਜਾਏ, ਤਾਂ ਚਾਹੇ ਮੈਨੂੰ ਆਪਣੇ ਬੇਟੇ ਨਾਲ ਰੌਲਾ ਪਾਉਣਾ ਪੈ ਜਾਏ ਕਿ ਨਹੀਂ, ਆਹ ਚੀਜ਼ ਇੱਥੇ ਨਹੀਂ ਰੱਖਣੀ, ਜਿਹੜਾ ਖਲਾਰਾ ਤੂੰ ਪਾਇਆ ਤੂੰ ਹੀ ਚੁੱਕਣਾ। ਆਪਣੇ ਬੇਟੇ ਨੂੰ ਵੀ ਮੈਂ ਇੱਦਾਂ ਕਹਿੰਦੀ, ਹਸਬੈਂਡ ਨੂੰ ਕਹਿੰਦੀ, ਜਿਹੜਾ ਖਲਾਰਾ ਤੁਸੀਂ ਪਾਇਆ ਤੁਸੀਂ ਚੁੱਕਣਾ, ਇਹ ਤੁਹਾਡਾ ਕੰਮ ਜੇ, ਤੁਸੀਂ ਕਰਕੇ ਉੱਠਣਾ ਜੇ। ਤੇ ਹੁਣ ਆਪਾਂ ਕਰ ਲਈਏ ਤਰਪਾਈ ਤੇ ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੀ ਦੇਰ ਤੱਕ।